ਅ, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਮੇਲੇ ਵਿੱਚ ਆਉਣ ਦੇ ਉੱਤੇ ਨਿੱਘੀ ਜੀ ਆਇਆਂ ਨੂੰ ਆਖਦਾ ਹਾਂ। ਸੋ ਬਹੁਤ ਸਾਰੇ ਅ, ਅ, ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਸੋ ਵੈਨਕੂਵਰ ਪੰਜਾਬੀ ਮੇਲਾ ਸੁਸਾਇਟੀ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਜੀ। ਮੈਂ ਦੋ ਕੰਮ ਕਰ ਲਏ। ਇੱਕ ਤਾਂ ਮੈਂ ਇਹ ਦੇਖ ਲਿਆ ਕਿ ਇਹਨਾਂ ਨੇ ਕੰਮ ਵਧੀਆ ਤੁਹਾਨੂੰ ਪਸੰਦ ਹੈ ਤੇ ਦੂਸਰਾ ਤੁਹਾਡਾ ਧਿਆਨ ਮੇਰੇ ਵੱਲ ਹੀ ਆ। ਸੋ ਅਸੀਂ ਕੁਝ ਦਿਨ ਪਹਿਲਾਂ, ਤਕਰੀਬਨ ਅੱਜ ਇੱਕ ਹਫ਼ਤੇ ਦਾ ਹੋਇਆ ਸਾਡਾ ਰੇਡੀਓ ਬਾਰਾਂ ਸੌ A M Swift ਰੇਡੀਓ, ਜਿਸ ਨੂੰ ਤੁਸੀਂ ਦੁਨੀਆ ਦੇ ਹਰ ਕੋਨੇ 'ਚ ਸੁਣ ਸਕਦੇ ਹੋ Swift A M dot C A ਤੇ। ਬਾਰਾਂ ਸੌ A M frequency ਦੇ ਉੱਤੇ ਤੁਸੀਂ ਦੂਰ ਦੂਰ ਤੱਕ ਸਾਨੂੰ ਵੇਖ ਸਕਦੇ ਹੋ, ਸਾਨੂੰ ਸੁਣ ਸਕਦੇ ਹੋ। ਮੈਂ ਵੇਖ ਸਕਦੇ ਤਾਂ ਕਿ ਹੈ ਕਿਉਂਕਿ ਨਾਲ ਦੀ ਨਾਲ ਸਾਡਾ YouTube channel ਵੀ ਹੈ, ਸਾਡਾ Facebook channel ਵੀ ਹੈ, ਸਾਡਾ Instagram account ਵੀ ਹੈ। ਤੁਹਾਨੂੰ ਬੇਨਤੀ ਹੈ ਕਿ ਜਿੱਥੇ ਕਮਿਊਨਿਟੀ ਦੀ ਗੱਲ ਹੁੰਦੀ ਹੈ, ਜਿੱਥੇ ਭਾਈਚਾਰੇ ਦੀ ਗੱਲ ਹੁੰਦੀ ਹੈ, ਜਿੱਥੇ ਮੁੱਦਿਆਂ ਦੀ ਗੱਲ ਹੁੰਦੀ ਹੈ, ਉੱਥੇ Swift A M ਤੁਹਾਡੇ ਨਾਲ ਡਟ ਕੇ ਚਟਾਨ ਵਾਂਗ ਖੜੇਗਾ ਤੇ ਖੜਦਾ ਰਹੇਗਾ। ਸੋ ਸਾਡਾ ਕੰਮ ਤਕਰੀਬਨ ਦੋ ਦਹਾਕਿਆਂ ਤੋਂ, ਭਾਵੇਂ ਅਸੀਂ ਵੱਖ-ਵੱਖ ਪਲੇਟਫਾਰਮ ਤੋਂ ਬੋਲਦੇ ਰਹੇ, ਪਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਤੁਸੀਂ ਜਿੱਥੇ ਵੀ ਅਸੀਂ ਸੀ, ਤੁਸੀਂ ਸਾਨੂੰ ਲੱਭਦੇ ਰਹੇ, ਸਾਨੂੰ ਸੁਣਦੇ ਰਹੇ। ਸੋ ਮੇਰੇ ਨਾਲ ਪੂਰੀ ਦੀ ਪੂਰੀ ਤਕਰੀਬਨ ਟੀਮ ਆਈ ਹੈ। ਡਾਕਟਰ ਜਸਵੀਰ ਰੋਮਾਣਾ ਸਾਹਿਬ, ਤੁਸੀਂ ਸਵੇਰੇ ਇਹਨਾਂ ਨੂੰ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਸੁਣ ਸਕਦੇ ਹੋ। ਮੇਰੇ ਨਾਲ ਸਾਡੀ ਚੀਫ ਆਪਰੇਟਿੰਗ ਆਫੀਸਰ ਲਵੀ ਪੰਨੂ ਜੀ ਆਏ ਨੇ, ਇਹਨਾਂ ਨੂੰ ਇੱਕ ਵਜੇ ਤੋਂ ਲੈ ਕੇ ਤੁਸੀਂ ਤਿੰਨ ਵਜੇ ਤੱਕ ਸੁਣ ਸਕਦੇ ਹੋ। ਮੇਰੇ ਨਾਲ ਸਾਡੇ ਰੇਡੀਓ ਦੇ ਪ੍ਰੈਜ਼ੀਡੈਂਟ ਕੁਲਵੰਤ ਢੇਸੀ ਸਾਹਿਬ ਆਏ ਨੇ। ਸੋ ਮੈਂ ਦਵਿੰਦਰ ਬੈਨੀਪਾਲ ਰੋਜ਼ਾਨਾ ਤੁਹਾਡੇ ਨਾਲ ਤਿੰਨ ਵਜੇ ਤੋਂ ਪੰਜ ਵਜੇ ਤੱਕ। ਮੈਂ ਇਹਨਾਂ ਚੰਦ ਕੁ ਸਤਰਾਂ ਦੇ ਨਾਲ ਹੀ ਤੁਹਾਡੇ ਤੋਂ ਆਗਿਆ ਲੈ ਲੈਣੀ ਹੈ। ਕਹਿੰਦੇ ਬੈਨੀਪਾਲ ਗੱਲਾਂ ਬਹੁਤੀਆਂ ਨਹੀਂ ਜਾਣਦੇ, ਸਰੀ ਵਿੱਚ ਬੈਠੇ ਅਸੀਂ ਮੌਜਾਂ ਮਾਣਦੇ। ਜਿਹੜੀ ਝੁਕਦੀ ਕਦੇ ਨਹੀਂ ਉਹ ਧੌਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। Thank you so ਮੱਚ। ਇੱਕ ਵਾਰੀ ਫੇਰ ਮੇਲਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਸੋ ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਸਾਰੀ ਕਮੇਟੀ ਦਾ। ਰੰਗਾ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਕਿਉਂਕਿ ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਬੇਨਤੀ ਹੈ ਕਿ ਹਫਤੇ ਦੇ ਸੱਤੇ ਦਿਨ ਤੇ ਚੌਵੀ ਘੰਟੇ ਬਾਰਾਂ ਸੌ A M Swift radio. Business ਵੀਰਾਂ ਨੂੰ ਵੀ ਬੇਨਤੀ ਹੈ ਕਿ ਜੇਕਰ ਕਿਤੇ ਸੋਚਿਆ ਕਿ ਅਸੀਂ ਐਡਵਰਟਾਈਜ਼ ਕਰਨੀ ਹੈ ਤੇ ਸਾਨੂੰ ਇੱਕ ਸੁਨੇਹਾ ਦਿਓ ਤੇ ਅਸੀਂ ਹਾਜ਼ਰ ਰਹਾਂਗੇ। ਇੱਕ ਵਾਰੀ ਫਿਰ ਤੁਹਾਡਾ ਬਹੁਤ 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 ਧੰਨਵਾਦ।